ਇਹਦੀ ਜੇ ਆਪਾਂ ਗੱਲ ਕਰੀਏ, ਜਿਹੜੀਆਂ ਅਗੇਤੀਆਂ ਵਰਾਇਟੀਆਂ ਨੇ ਬਾਈ, ਉਹਨਾਂ 'ਚ ਤਾਂ ਇਹ ਡੋਡੀ ਰੋਗ ਪੈ ਗਿਆ, ਕਿਉਂਕਿ ਉਹਦੇ ਕਈ ਕਾਰਨ ਸੀਗੇ, ਜਿਵੇਂ ਕਿ ਨਿਸਾਰੇ ਦੇ ਟਾਈਮ 'ਤੇ ਝੋਨਾ ਬਾਰਿਸ਼ ਦੇ ਵਿੱਚ ਆ ਗਿਆ, ਉਦੋਂ ਹਨੇਰੀ ਝੱਖੜ ਵੀ ਚੱਲਿਆ ਗਾ, ਦਾਣਿਆਂ 'ਤੇ ਪੱਚ ਲੱਗ ਗਏ ਅਤੇ ਫੰਗਸ ਬਣ ਗਈ। ਉਹਨਾਂ ਦੇ ਉੱਪਰ ਡੋਡੀ ਰੋਗ ਬਣ ਗਿਆ, ਜਿਹਦਾ ਕਿ ਹੁਣ ਇਸ ਟਾਈਮ ਕੋਈ ਹੱਲ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਜਿਹੜੇ ਆਪਣੇ ਡਾਕਟਰ ਸਾਹਿਬਾਨ ਨੇ, ਉਹਨਾਂ ਨੇ ਦੱਸਿਆ ਵੀ ਹੈ ਵੀ ਇਹਦਾ ਕੋਈ ਵੀ ਹੱਲ ਨਹੀਂ ਹੈਗਾ। ਆਪਾਂ ਸਪਰੇਹਾਂ ਨਾ ਕਰੀਏ, ਮੱਥਾ ਨਾ ਮਾਰੀਏ, ਬਾਹਲਾ ਵੱਡਾ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਕੋਈ। ਮੂੰਗੀ ਵਾਲੀਆਂ ਵਰਾਇਟੀਆਂ ਦੀ, ਜਿਵੇਂ ਮੇਰੇ ਏਰੀਏ 'ਚ ਬਈ ਮੂੰਗੀ ਹੈ, ਮਾਨਸਾ, ਸੱਦਾ ਸਿੰਘ ਵਾਲਾ, ਕੋਟਲੀ, ਖੋਖਰ ਖੁਰਦ, ਮੂਸਾ, ਇੱਥੇ ਮੂੰਗੀ ਲੱਗਦੀ ਹੈ। ਉਹ ਜਿਹੜੀਆਂ ਜੀਰੀਆਂ ਨੇ ਹੁਣ PR 126, ਉਹ ਨਿਸਾਰਾ ਕਰ ਰਹੀਆਂ ਨੇ, ਫਲਾਵਰਿੰਗ ਸਟੇਜ 'ਤੇ ਨੇਗੀਆਂ, ਉਹਨਾਂ ਦੇ ਵਿੱਚ ਇਹਦਾ ਹੱਲ ਹੋ ਸਕਦਾ। ਪਹਿਲੀ ਗੱਲ ਤਾਂ ਉਹਨਾਂ ਨੂੰ ਬਹੁਤ ਘੱਟ ਆਊਗੀ ਜੇ ਕਿਸੇ ਵੀਰ ਨੇ ਲੇਟ ਰੇਹ ਕਰਤੀ ਜ਼ਿਆਦੇ, ਕਿਉਂਕਿ ਯੂਰੀਆ ਦੀ ਸ਼ੋਰਟ ਸੀਗੀ, ਉਹਨਾਂ ਦੇ ਵਾਹਣ ਦੇ ਵਿੱਚ ਤਾਂ ਆ ਸਕਦੀ ਹੈ। ਪਰ ਜਦੋਂ ਇਹ ਨਿਸਰਨ ਦੇ ਟਾਈਮ 'ਤੇ ਆਪਾਂ ਫੰਗੀਸਾਈਡ ਕਰ ਦਈਏ ਵਧੀਆ, ਜੇਕਰ ਝੋਨਾ ਨਿਸਰਦਾ PR 26, ਉਹਦੇ ਉੱਤੇ ਆਪਾਂ ਫੰਗੀਸਾਈਡ ਕਰਦੇ ਹਾਂ ਤਾਂ ਇਹਦਾ ਸਾਰਾ ਹੀ ਹੱਲ ਹੈਗਾ। ਕੀ ਕਹਿਣਾ, ਕੋਈ ਟਾਵੇਂ ਟੱਲੇ ਉਹ 'ਤੇ ਆ ਜੇ, ਪਰ ਨਹੀਂ ਆਉਂਦੀ ਨਹੀਂ ਹੈਗੀ PR 126 'ਤੇ, ਕਿਉਂਕਿ ਇਹ ਨਿਸਾਰੇ ਦੇ ਟਾਈਮ ਹੈ। ਪਰ ਕਈ ਜਿਹਨਾਂ ਵੀਰਾਂ ਨੇ ਯੂਰੀਆ ਲੇਟ ਕਰੀ ਹੈ, ਜਦੋਂ ਡੋਡੀ ਰੋਗ ਇਹਨੂੰ ਵੀ ਪੈ ਚੱਲਿਆ, ਫਿਰ ਇਹਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਦੁਕਾਨਦਾਰ ਕਹੀ ਜਾਂਦੇ ਵੀ ਕਾਪਰ ਕਰ ਦਿਓ, ਉਹ ਡੋਡੀਆਂ ਨੂੰ ਝਾੜ ਦੂਗਾ। ਚਲੋ ਮੰਨ ਲਓ ਉਹਨਾਂ ਨੂੰ ਝਾੜ ਵੀ ਦਿੱਤਾ, ਦਾਣਾ ਤਾਂ ਤੁਹਾਡੇ ਫਿਰ ਵੀ ਕਿਸੇ ਕੰਮ ਨਹੀਂ, ਉਹ ਦਾਣਾ ਤਾਂ ਖਰਾਬ ਹੋਊਗਾ ਹੀ, ਚਾਹੇ ਉਹ 'ਚ ਡੋਡੀ ਹੈਗੀ ਹੈ ਚਾਹੇ ਨਹੀਂ ਹੈਗੀ। ਸੋ ਐਵੇਂ ਕਿਸੇ ਦੀਆਂ ਗੱਲਾਂ ਤੇ ਅਫਵਾਹਾਂ 'ਚ ਬਈ ਨਾ ਆਓ। ਜਿਹੜੀ ਵਰਾਇਟੀਆਂ ਹੁਣ ਨਿਸਰ ਰਹੀਆਂ ਨੇ, ਉਹਨਾਂ ਨੂੰ ਸਾਂਭ ਲਓ, ਉਹਨਾਂ ਦੀ ਨਿਰੀਖਣ ਕਰ ਲਓ ਉਹਨਾਂ ਦਾ ਚੰਗੀ ਤਰ੍ਹਾਂ, ਹੱਲ ਹੈਗਾ ਬਈ। ਇਸ ਤੋਂ ਬਾਅਦ ਜਦੋਂ ਡੋਡੀ ਪੈ ਗਈ, ਇਹਦਾ ਕੋਈ ਹੱਲ ਨਹੀਂ ਹੈਗਾ। ਵੀਡੀਓ ਚੰਗੀ ਲੱਗੀ, ਇੱਕ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਇਹ ਸਮੇਂ-ਸਮੇਂ ਸਿਰ ਝੋਨੇ ਦੀਆਂ, ਕਣਕ ਦੀਆਂ ਅਤੇ ਖੇਤੀ ਨਾਲ ਸੰਬੰਧਿਤ ਵੀਡੀਓ ਪਾਉਂਦੇ ਰਹੀਏ। ਧੰਨਵਾਦ ਬਾਈ।